ਲੋ ਬਾਈ, ਜਸਵੀਰ ਬਾਈ ਵਾਲੀ ਮੋਟਰ ਪਰ ਪਹੁੰਚੇ ਹੋਏ ਆ ਵੀ ਬਾਰਿਸ਼ ਤੁਹਾਨੂੰ ਪਤਾ ਚੱਲੀ ਜਾਂਦੀ ਹੈ। ਮੂਹਰੇ ਮਹਿਕ ਨੂੰ ਮਿਲੋ ਭਾਈ।
ਕੀ ਹਾਲ ਜੀ?
ਹਾਂ ਬਾਈ।
ਮੈਂ ਵਧੀਆ, ਤੁਸੀਂ ਸੁਣਾਓ?
ਲੈ ਭਾਈ, ਬਾਈ ਪਾਣੀ ਵਾਲਾ ਦੇਖ ਲਓ ਕੰਮ।
ਆਹ ਚੀਜ਼ ਕੋਈ ਖਰਾਬ ਤਾਂ ਨਹੀਂ ਕਰੂੰਗੀ?
ਨਹੀਂ, ਇਹ ਤਾਂ ਜੋਕਾਂ ਜਿਹੀਆਂ ਹੀ ਆ, ਛੋਟੀਆਂ ਛੋਟੀਆਂ ਹੁੰਦੀਆਂ ਹੁੰਦੀਆਂ ਪਾਣੀ 'ਚ।
ਹੈ।
ਲੋ ਬਾਈ, ਬਾਰਿਸ਼ਾਂ ਪਈ ਜਾਂਦੀਆਂ, ਸੋ ਇਸ ਕਰਕੇ ਗੁੱਜਰ ਬਾਈ ਵੀ ਲੱਗਿਆ ਵਾ ਵੀ ਜਿਹੜੇ ਬੂਟੇ ਵੀ ਆ, ਪਾਣੀ ਦੇਖ ਲਓ ਪੱਕਾ ਖੜਾ ਏ। ਜਦੋਂ ਸਾਡੇ ਮੀਂਹ ਪੈ ਜਾਂਦਾ ਨਾ, ਫਿਰ ਉਦੋਂ ਧਰਤੀ ਹੈ ਜਿਹੜੀ ਆਪਣੇ ਆਪੇ ਸੇਮ ਜਿਹੀ ਛੱਡਣ ਲੱਗ ਜਾਂਦੀ ਹੈ ਜੀ। ਠੀਕ ਨੀ? ਹਲੋ।
ਪਹਿਲੀ ਵਾਰ ਇੰਨਾ ਪਾਣੀ ਖੜਾ ਹੈ।
ਹੈਂ?
ਪਹਿਲੀ ਵਾਰ।
ਮੋਟਰ ਨੂੰ ਬਾਈ ਜਾਣਾ ਵੀ ਔਖਾ ਹੋਇਆ ਵਾ।
ਮੈਂ ਪਹਿਲੀ ਵਾਰ ਇੰਨਾ ਪਾਣੀ ਖੜਿਆ ਹੈ ਜੀ।
ਮੀਂਹ ਵੀ ਦੇਖ ਲਾ ਹੁਣ ਕਿੱਦਣ ਦਾ ਪੈਂਦਾ। ਠੀਕ ਨੀ? ਹਲੋ। ਤੇ ਗੰਨੇ ਵਾਲੇ ਖੇਤ ਬਾਈ ਦੇਖ ਲਓ ਬਾਈ, ਰਾਹ ਦਾ ਅਸੀਂ ਕਿਆ ਹਾਲ ਕਰਿਆ ਵਾ। ਤੀਏ ਤੋਂ ਚੌਥਾ ਗੇੜਾ ਹੋ ਰਿਹਾ ਨੂੰ ਸਾਡਾ ਸਵੇਰ ਦਾ।
ਹਾਂਜੀ ਅੰਕਲ।
ਲੈ ਭਾਈ।
ਆਹ ਪਕੌੜੇ।
ਬਾਈ ਗੁੱਜਰ ਬਾਈ, ਸਤਿ ਸ੍ਰੀ ਅਕਾਲ। ਹਾਂ, ਲੋ ਬਾਈ।
ਲੇਟ ਹੋ ਗਿਆ, ਉੱਥੇ ਹੀ ਬਹੁਤ ਜ਼ੋਰ ਲੱਗ ਗਿਆ।
ਲੈ ਬਾਈ, ਸਾਫ ਸਫਾਈਆ ਕਰਾਇਆ ਬਾਈ, ਬੇਲਾਂ ਬੂਲਾਂ ਚੜੀਆਂ ਵਿੱਚ ਜਿਹੜੀਆਂ ਹੁਣ ਦਰਖਤਾਂ ਪਰ, ਉਹ ਸਾਰੀਆਂ ਤਾਰਤੀਆਂ ਉੱਪਰ ਤੇ। ਸਬਜ਼ੀ ਸੁਬਜ਼ੀ ਬਾਈ ਖਾ ਲਈ ਹੁਣ ਤੋਰੀ, ਠੀਕ ਨੀ? ਬਾਕੀ ਮੀਂਹ ਇਹੋ ਜਿਹਾ ਪਿਆ, ਤੁਹਾਨੂੰ ਪਤਾ ਵੀ ਸਰਵਰ ਸਰਵਰ। ਤੇ ਉਹ ਦੇਖੋ ਬਾਈ ਕਿੰਨੇ ਬੂਟੇ ਆ ਜਿਹੜੇ, ਇੱਕ ਤਾਂ ਬੂਟਾ ਗਿਰ ਗਿਆ, ਕਿੰਨੇ ਬੂਟੇ ਆ ਜਿਹੜੇ ਬਾਈ ਟੇਢੇ ਹੋ ਗਏ, ਤੇ ਉਹ ਵਿੱਚ ਗਿਰਿਆ ਪਿਆ ਇੱਕ। ਇੱਕ ਨਾ ਬਾਈ ਸਾਡੀ ਧਰਤੀ ਹੈ ਜਿਹੜੀ ਇਹ, ਤੁਹਾਨੂੰ ਪਤਾ ਏ ਵੀ ਪਾਣੀ ਜਦੋਂ ਖੜ ਵੀ ਜਾਂਦਾ, ਮੀਂਹ ਜ਼ਿਆਦਾ ਆਏ ਤੇ ਲੰਘ ਵੀ ਜਾਂਦਾ। ਹੋਰ ਗੁੱਜਰ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ ਹਾਲੇ ਵਾਲੇ?
ਐਨ ਗੱਲਾਂ।
ਵਧੀਆ ਹੈ ਨਾ? ਕਿਰਪਾ ਬਾਬੇ ਨਾਨਕ ਦੀ।
ਹਾਂਜੀ, ਤੁਹਾਡੀ ਵੀ ਕਿਰਪਾ ਜੀ ਬਾਬਿਆਂ ਦੀ।
ਨਹੀਂ ਨਹੀਂ ਨਹੀਂ, ਅਸੀਂ ਨਹੀਂ, ਅਸੀਂ ਵੀ ਉਹਦੀ ਕਿਰਪਾ ਨਾਲ ਹੀ ਜਿਉਂਦੇ ਆ।
ਅਸੀਂ ਤੁਹਾਡੀ ਕਿਰਪਾ ਨਾਲ ਬਾਬੇ ਦੀ।
ਲੈ ਐ ਮੈਂ ਹੈਗਾ। ਲੈ ਭਾਈ, ਸਾਫ ਸਫਾਈ ਆ ਬਾਈ ਸਾਰਾ ਹੀ ਹੁਣ ਘਰ ਛੱਡਿਆ। ਇੱਥੇ ਲੱਗੂਗਾ ਬਾਈ ਹੁਣ ਲਸਣ, ਪਰ ਸ਼ੌਰਾ ਹੈ, ਚਲੋ ਸੌਰੇ ਦਾ ਵੀ ਹੁਣ ਹੱਲ ਹੋ ਹੀ ਜਾਣਾ। ਠੀਕ ਨੀ? ਸਫਾਈ ਹੋਈ ਨਹੀਂ ਤੀ, ਫਿਰ ਸਪਰੇਅ ਵੀ ਨਹੀਂ ਮਾਰੀ। ਅਸੀਂ ਕਿਹਾ ਵੀ ਚੱਲ ਜਿਹਨੇ ਖਾਣੀ ਹੈ ਸਬਜ਼ੀ ਖਾਈ ਜਾਊਗਾ। ਮਿਰਚਾਂ ਬਾਈ ਦੇਖ ਲਓ, ਮੈਂ ਤੁਹਾਨੂੰ ਦੱਸਦਾ ਮਿਰਚ ਕਿਹੜੇ ਹਿਸਾਬ ਨਾਲ ਲੱਗੀ ਵੀ ਆ। ਦੇਖੋ, ਇਹ ਹੁਣ ਸੇਵਾ ਹੀ ਚੱਲਦੀ ਆ। ਪਿੰਡ ਆ ਜਿਹੜੀਆਂ ਅਸੀਂ ਤੋੜੀ ਜਾਂਦੇ ਤੇ। ਤੇ ਆ ਕਾਰਚੀ ਨਿੰਬੂ ਬਾਈ ਦੇਖ ਲਓ, ਬੂਟਾ ਜਿਹੜਾ ਦੇਖਦਾ ਆਪਣਾ ਪੱਕਾ ਨਿੰਬੂ ਆ, ਤੋੜ ਕੇ ਲੈ ਜਾਂਦਾ ਹੈ। ਆਹ ਦੇਖੋ, ਆਹ ਨਿਸ਼ਾਨੀ ਹੈ, ਬੂਟੇ ਸੌਣ ਲੱਗ ਗਏ ਮਿਰਚਾਂ ਦੇ ਵੀ, ਜਿੱਥੇ ਜਿੱਥੇ ਪਾਣੀ ਜ਼ਿਆਦਾ ਪੈਂਦਾ। ਪੱਕਾ ਨਿੰਬੂ ਬਾਈ ਟੁੱਟ ਕੇ ਇੱਕਣਾ ਗਿਰੀ ਜਾਂਦਾ, ਜਿਹੜਾ ਨਿੰਬੂ ਪੱਕਦਾ ਹੈ। ਠੀਕ ਹੈ। ਤੇ ਬਾਈ ਜਸਵੀਰ ਬਾਈ ਨੇ ਲਾਏ ਵੇ ਬੂਟੇ ਸਾਰੇ। ਆਹ ਖੇਤ ਇੱਕ ਗੱਲਾਂ ਬਾਹਰ ਛੱਡੇ ਤੇ ਸੀ, ਬਾਕੀ ਬਰਸਾਤ ਦੇ ਦਿਨ ਆ, ਹੁਣ ਬੂਟੇ ਮਹਿਕ ਪੂਰੇ ਉੱਠ ਰਹੇ ਆ।
ਹਾਂਜੀ।
ਹੈਂ?
ਰੇਹ ਪੈਣਾ ਨਹੀਂ, ਜੇ ਰੇਹ ਪਾ ਤਾਂ ਹਟ ਜਾਣਾ।
ਅਰੇ ਆ ਨਹੀਂ, ਆਹ ਬੂਟੇ ਕਹਿੰਦਾ ਮੈਂ ਫਲਾਂ ਵਾਲੇ, ਉਹਨਾਂ 'ਚ ਨਹੀਂ ਰੇਹ ਪੈਣਾ।
ਪੈਣਾ ਨੀ।
ਗੱਲੇ ਕਰਦੇ ਤੇ ਬਾਰਿਸ਼ ਬਾਈ ਸ਼ੁਰੂ ਆ, ਮੀਂਹ ਪੈ ਕੇ ਵੀ ਹਟਿਆ। ਲੋ ਬਾਈ, ਬਾਰਿਸ਼ ਸ਼ੁਰੂ ਵੀ ਹੋ ਗਈ। ਲੈ ਮੀਂਹ ਵਾਲਾ ਕਹਿੰਦਾ ਵੀ ਐਸੋਂ ਹੱਥ ਕਰਕੇ। ਲੈ ਭਾਈ ਕੇਲਿਆਂ ਦੇ ਬੂਟੇ ਵੀ। ਹੈਂ?
ਉਹ ਬੂਟਿਆਂ ਦਾ ਵੇਚੇ ਦਈਏ ਨਾ ਫਿਰ।
ਕਿਹੜੇ?
ਉਹ ਪਿਛਲੇ।
ਉਹ ਤਾਂ ਹੁਣ ਵੇਚਣੇ ਹੀ ਪੈਣੇ ਆਪਾਂ ਨੂੰ, ਜੀਰੀ ਲੱਗ ਜੂਗੀ।
ਹਾਂਜੀ।
ਸੁੱਕੇ ਖੱਬਲਾਂ ਵੀ ਕੋਈ ਕਰਨਾ ਪੈਣਾ ਜਿਹੜਾ ਤਿਆਰੇ ਸੁਕਾ ਤਾ ਬੇਲਾਂ ਨੇ।
ਠੀਕ ਨੀ?
ਹਾਂਜੀ ਹਾਂਜੀ।
ਲੈ ਭਾਈ, ਮੈਂ ਇੱਕ ਕਹਿੰਦਾ ਬਾਈ ਵੀ ਬੜੇ ਬੂਟੇ ਤਾਂ ਵੇਚੇ ਦਈਏ, ਮੈਂ ਵੇਚਣੇ ਹੀ ਪੈਣੇ ਜੇ ਉਮਰ ਹੋ ਗਈ ਉਹਨਾਂ ਦੀ।
ਬਾਈ ਜੀ, ਮੈਂ ਇਹਨੂੰ ਕਿਹਾ ਤਾ, ਵੈਸੇ ਮੈਂ ਮੰਨਦਾ ਨਹੀਂ ਗੱਲ।
ਮੈਂ ਗਿਰੇ ਵੇ।
ਹਾਂ।
ਮੈਂ ਇਹਨੂੰ ਕਿਹਾ ਬਈ ਜਿੰਨੇ ਗਏ ਇਹ ਗਿਰੇ ਹੋਏ ਆ ਜੀ, ਇਹਨਾਂ ਨੂੰ ਵੇਚ ਦੇ।
ਤੇ ਹਾਂ। ਹਾਂ।
ਇਹ ਕਹਿੰਦਾ ਵੀ ਮੈਂ ਵੇਚਣੇ ਨਹੀਂ। ਮੈਂ ਕਿਹਾ ਜੇ ਸੁੱਕ ਗਏ ਤੈਨੂੰ ਵਜਨ ਵੀ ਨਹੀਂ ਮਿਲਣਾ।
ਨਾ ਕੱਲ ਪਕਾ ਦੇਣੇ ਪਾਲ ਬੁਲਾਇਆ
ਹੁਣ 13-14 ਰੁਪਈਏ ਕਮਾ, 1300 1400 ਰੁਪਈਏ ਕੁਆਂਟਲ।
ਕੁਆਂਟਲ। ਹਾਂ।
ਦੇਖੋ, ਇਹਨੂੰ ਚਾਰ ਪੈਸੇ ਬਾਅਦ ਜਿਹੜੇ ਉਹ ਸਰਨੇ ਦੇ ਗਿਰਨੇ ਵਾਲੇ ਆ, ਜਿਹੜੇ ਹੋਰ ਗਿਰ ਗਏ ਫਿਰ ਅਗਲੇ ਨੂੰ ਵੀ ਕਿਲੇ ਪਾਉਣਾ ਵੀ ਮੇਰੇ
ਹਾਂ। ਹੂੰ।
ਨਾ, ਇਹ ਵੀ ਸੁੱਕ ਗਿਆ ਨਾ।
ਬੂਟੇ ਪਲੇ ਹੋ ਗਿਰ ਗਏ।
ਹੈਂ?
ਇਹ ਵੀ ਸੁੱਕਦਾ ਲੱਗਦਾ।
ਕਿਆ ਬੂਟਾ?
ਇਹ ਜਿਹੜਾ ਤੈਨੂੰ ਗਿਰਦਾ ਲੱਗਦਾ ਨਾ, ਉਹਨੂੰ ਬੇਸ਼ੱਕ ਤੇ ਬਾਈ ਕੱਢ ਦੇ।
ਹਾਂ। ਆਹ ਇਹ ਵੀ ਟਾਹਣੀ ਸੁੱਕ ਗਈ, ਕਿ ਹਰੀ ਹੋਣ ਲੱਗ।
ਸਹੀ ਗੱਲ ਆ। ਉਹ ਤਾਂ ਉਈਓ ਆ ਮਹਿਕ, ਇੰਨਾ ਉਹ ਨਹੀਂ ਹੈਗਾ। ਗੁੱਜਰ ਬਾਈ, ਇਹ ਕਿਆ ਗੱਲ ਆ, ਕਦੇ ਧੁੱਪ ਨਿਕਲ ਜਾਂਦੀ ਆ, ਸੂਰਜ ਨਿਕਲਿਆ ਆ, ਕਦੇ ਮੀਂਹ।
ਉਹ ਫਿਰ ਐਦਾਂ ਹੀ ਜੀ ਹੁਣ ਇਹ ਘੁੰਮਦਾ ਏ ਬੱਦਲ।
ਹਾਂ, ਇੱਕਣਾ ਹੀ ਘੁੰਮੂਗਾ ਇਹ।
ਨਹੀਂ ਹਟ ਜਾਣਾ, ਕੋਈ ਨਹੀਂ ਦਿੱਕਤ ਆਊਗਾ।
ਅੱਛਾ, ਚੱਲ ਫੇਰ ਤਾਂ ਠੀਕ ਆ।
ਸਵੇਰੇ ਜਾ ਕੇ ਦੇਖਣਾ ਤਾਂ ਕਿਆ ਹਾਲ ਹੋਇਆ ਉਹਦਾ।
ਸਾਡਾ ਤਾਂ ਆਸਰਾ ਜਾਈ।
ਲੈ ਧੰਨ ਦਾ ਗੁੱਜਰ ਬਾਈ, ਬਾਈ ਜਿਹੜਾ ਉਰੇ ਸਾਫ ਸਫਾਈਆ ਕਰ ਗਿਆ। ਇਹ ਆ ਅਮਰੂਦ ਦਾ ਬੂਟਾ ਦੇਖਣ ਵਾਲਾ ਬਾਈ, ਜਸਵੀਰ ਬਾਈ ਨੇ ਸਪੈਸ਼ਲ ਲਾਇਆ ਵਾ।
ਹਾਂ ਹਾਂ, ਲਾਏ ਤਾਂ ਇਹਦੇ ਮੈਂ ਪਾਣੀ ਲਾਉਂਦੇ ਰਹੇ ਅਸੀਂ।
ਹਾਂ।
ਬਕਾਇਦਾ ਗੜਾਇਆ ਤਾਂ ਉਹਨੇ ਮੇਰੇ ਤੇ, ਕਹਿੰਦਾ ਇੱਥੇ ਹੀ ਕੱਢ ਇਹਨੂੰ।
ਅੱਛਾ, ਸਹੀ ਹੈ।
ਪਤਾ ਨਹੀਂ ਹੁਣ ਅਮਰੂਦ ਦਾ ਹੈਗਾ ਵਾ, ਇਹ ਸਾਨੂੰ ਨਹੀਂ ਪਤਾ
ਅਮਰੂਦ।
ਹੈ ਅਮਰੂਦ ਦਾ ਹੀ ਹੈ, ਅਮਰੂਦ ਦਾ ਹੀ ਲੱਗਦਾ।
ਹੈਂ।
ਤਦ ਹੀ ਪਤਾ ਲੱਗਦਾ।
ਅੱਛਾ, ਇੱਕ ਦੇਖ ਲੈ ਟਾਹਣੀ ਕਿਹੜੇ ਹਿਸਾਬ ਨਾਲ ਫੁੱਟੀ ਲੈ।
ਜਦੋਂ ਗੇਂਦੇ ਨੇ ਉਹ ਹੁੰਦੇ ਨਾ, ਉਹ
ਹੈਂ?
ਗੇਂਦੇ ਦੇ ਫੁੱਲ।
ਤਾਂ ਉਹ ਪੁਦੀਨੇ ਨੂੰ ਉਦਾਂ ਹੈ, ਉਹ ਸਿਸਟਮ ਪੁਦੀਨੇ ਵਾਲਾ ਸਿਸਟਮ ਹੈ ਇਹਦਾ।
ਹਾਂ, ਉਹ ਸਿਸਟਮ ਹੈ ਨਾ। ਲੈ ਕੱਲੀ ਕੱਲੀ ਬਾਈ ਟਾਹਣੀ,
ਅਗਲਾ ਕਹੂਗਾ ਵੀ ਪੁਦੀਨਾ ਇਹ।
ਪੱਤਾ ਹੀ ਬਹੁਤ ਹੈ।
ਇਹਦਾ ਸਪੈਸ਼ਲ ਹੈ ਬੂਟਾ ਅਮਰੂਦ ਦਾ।
ਉਸ ਹਿਸਾਬ ਨਾਲ ਮੈਂ ਕਹਿੰਦਾ ਅਮਰੂਦ ਵੀ ਉਸ ਹਿਸਾਬ ਨਾਲ ਲੱਗੂ।
ਇਹਨੂੰ ਆਹੋ ਦੇਖੋ ਹੋ ਸਕਦਾ।
ਹਾਂ।
ਮੈਂ ਤਾਂ ਉੱਪਰ ਤੇ ਬਾਈ ਸਾਰੀਆਂ ਵੇਲਾਂ ਬੂਲਾਂ ਸਾਰੀਆਂ ਤਾਰਤੀਆਂ ਜੀ।
ਬਸ ਠੀਕ ਹੈ।
ਲੈ ਭਾਈ ਧੰਨਵਾਦ।
ਤੁਹਾਡਾ ਉਹ ਕੱਦੂ ਪਿਆ ਜੀ, ਜਿੰਨੀਆਂ ਕਿ ਤੁਹਾਡੀਆਂ ਦੂਈਆਂ ਉਹ ਆਪਣੀਆਂ ਕਾਲੀਆਂ ਤੋਰੀਆਂ ਉਹ ਪਈਆਂ ਜੀ।
ਹਾਂ, ਉਹ ਪਈਆਂ ਜੀ। ਹਾਂ, ਆਪਣੀ ਮਿਕਸ ਬਣਾ ਕੇ ਖਾਓ ਜੀ।
ਨਹੀਂ ਦੇਖੋ ਆਪਾਂ ਹਾਂ ਆਪਣੀ ਖਾਓ ਜੀ।
ਕਹਿ ਆ ਵੀ ਬੇਲ ਉਤਰਨੀ ਹੈ।
ਇਹ ਤਾਂ ਤਾਰ ਦੇਣੀ ਮੈਂ ਇੰਨੇ ਫਿਰ ਉੱਧਰ ਲੱਗ ਗਿਆ ਤਾਂ ਮੈਂ ਕਿਹਾ ਚਲੋ ਮੈਂ ਆ ਕਰਦਾ।
ਹਾਂ,
ਨਾਲੇ ਬੱਤ ਇਹਦਾ ਗੁਡਾਈ ਹੋਣੀ ਇਹਦੀ।
ਹੁਣ ਤੂੰ ਸਾਡਾ ਤਾਂ ਧੰਨਵਾਦ ਕਰਦੇ ਵੀ ਪਕੌੜੇ ਲੈ ਕੇ ਆਏ, ਚਾਹ ਲੈ ਕੇ ਆਏ।
ਬਾਈ ਜੀ ਧੰਨਵਾਦ, ਧੰਨਵਾਦ ਬਹੁਤ ਤੁਹਾਡਾ, ਬਹੁਤ ਬਾਬਾ ਜੀ ਬਹੁਤ ਬਸ।
ਠੀਕ ਨੀ?
ਸਾਹ ਪੀ ਕੇ ਦੇਖੋ ਸਾਹ।
ਤੁਹਾਡੇ ਸਿਰ ਪਰ ਬਾਤ ਨਹੀਂ, ਗਰੀਬ ਬੰਦਾ ਰਾਜਿਆਂ ਦੇ ਸਿਰ ਪਰ ਹੁੰਦਾ, ਤੁਸੀਂ ਤਾਂ ਸਾਡੇ ਬਾਬੇ ਜੇ।
ਨਹੀਂ ਸਾਰੇ ਨਾ ਆਏ ਤਾਂ ਐਡਾ ਮਾਣ ਨਾ ਦੇ, ਸਾਰੇ ਹੀ ਆ, ਅਸੀਂ ਤੁਹਾਡੇ ਨਿਆਣਿਆਂ ਵਰਗੇ ਨਹੀਂ ਆਏ ਦੱਸਦੇ
ਨਹੀਂ ਨਹੀਂ ਨਹੀਂ, ਉਹ ਤਾਂ ਹੈਗੇ ਆ, ਵੀਰ ਆ ਤੁਸੀਂ ਮੇਰੇ,
ਹੈਂ। ਠੀਕ ਨੀ, ਡਰਦੇ ਹੁੰਦੇ ਸੀ ਜੇ ਛੋਟੇ ਛੋਟੇ ਤੁਹਾਡੀ ਗਲੀ ਨੂੰ ਲੰਘਣਾ।
ਬੜੇ ਵੀਰ ਆ, ਚਾਹੇ ਛੋਟੇ ਹੀ ਆ।
ਤੁਹਾਡੀ ਬੀਬੀ ਦਾ ਪਿਆਰ ਬਹੁਤ, ਉਹ ਬਹੁਤ ਪੁੱਤ ਕਹਿ ਕੇ ਬੁਲਾਇਆ ਕਰਦੀ ਤੀ ਬੀਬੀ ਤੁਹਾਡੀ।
ਉਹ ਫਿਰ ਜਾਂ ਤਾਂ ਛਿੱਕਾ ਹੀ ਚੱਲਦਾ ਹੁੰਦਾ ਤਾਂ ਉਹੀ ਤਾਂ ਬੀਬੀ ਨੂੰ ਹੁਣ ਬੁੱਲਾ ਦਾ ਹੋ ਜੀ, ਕੀ ਕਰੀਏ।
ਠੀਕ ਨੀ। ਆ ਬੈਂਗਣੀ ਵਾਲਾ ਫੁੱਲ ਆਈ ਜਾਂਦਾ
ਬੈਂਗਣੇ ਵਾਲੇ ਤਾਂ ਰੱਖ ਦੇਣੇ ਜੀ, ਆਉਂਦਾ ਜੀ ਫੁੱਲ।
ਹੁਣ ਆਏ ਫੁੱਲ ਇਹਨੂੰ।
ਫੁੱਲ ਹਨਾ, ਪਰ ਹੁਣ ਦਾ ਨਾ ਫਲ ਦੇਖ ਕਿੰਨਾ ਸਾਫ ਹੈ। ਲੈ
ਪਤਾ ਕਿਆ ਹੈ ਜੀ, ਇਹ ਧੋ ਹੋ ਗਿਆ ਹੁਣ, ਸੁੰਡੀਆਂ ਸਾਂਡੀਆਂ ਸਾਰਾ ਕੁਝ ਧੋ ਹੋ ਗਿਆ।
ਨਿਬੜ ਗਿਆ ਕੰਮ ਹੁਣ ਹਨਾ।
ਭਈਆ ਆ ਗਿਆ ਤਾਂ ਇੱਕ ਹੋਰ ਆਇਆ ਤਾਂ ਕਹਿੰਦਾ ਸਰਦਾਰ ਜੀ ਸਬਜ਼ੀ, ਮੈਂ ਕਿਹਾ ਤੂੰ ਲੱਗ ਜਾ ਯਾਰ, ਸਬਜ਼ੀ ਤਾਂ ਸਾਨੂੰ ਨਹੀਂ ਮਿਲਦੀ, ਤੈਨੂੰ ਅਸੀਂ ਕਿੱਥੋਂ ਦੇ ਦਈਏ।
ਕਿਹੜਾ? ਹਾਂ
ਦੇਖਿਆ ਪਰ ਇੱਕ ਨਾ ਪਿੱਛੇ ਦੇ ਬਹੁਤ ਬੰਦਿਆਂ ਨੇ ਖਾਧੀ।
ਉਹੀ
ਚਲੋ ਇਹ ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਤੋੜ ਕੇ ਲੈ ਗਏ, ਉਹਨਾਂ ਦੇ ਭਾਗ ਹੈ, ਜਿਹਦੇ ਭਾਗਾਂ 'ਚ ਬਾਈ ਉਹਨੇ ਖਾਣਾ, ਕੋਈ ਦੁਨੀਆ 'ਚ ਚੋਰੀ ਨਹੀਂ ਕਰਦਾ ਫਲ ਦੀ ਯਾਰ ਉਹਦੀ।
ਇਹ ਉਹਨਾਂ ਜੇ ਕੋਈ ਤੋੜ ਕੇ ਨੀ ਜਾਂਦਾ ਤਾਂ ਹੀ ਅਗਲੇ ਨੂੰ ਪਤਾ ਨਾ ਵੀ ਇੱਥੇ ਸਬਜ਼ੀ ਆਉਂਦੀ, ਜੇ ਨਾ ਹੁੰਦਾ ਮੈਂ ਫਿਰ ਤੋੜ ਲੈ ਜਾਣੀ।
ਹਾਂ ਬਸ ਠੀਕ ਨੀ।
ਚੱਕਰ ਤਾਂ ਇਹ ਨਾ
ਮੇਰੀ ਤਾਂ ਇਹ ਸੋਚ ਆ ਵੀ ਖਾਣ ਵਾਲੀ ਚੀਜ਼ ਦੀ ਚੋਰੀ ਨਹੀਂ।
ਖਾਦਿਆਂ ਦੇ ਘਰ ਵਾਸਤੇ ਹੁੰਦੇ ਆ ਨਾ, ਰੋਂਦਿਆਂ ਦਾ ਖਾਣਾ ਖਰਾਬ।
ਲੈ ਜਿਹੜਾ ਖਾਊ ਅੰਗੂਰ, ਓਏ ਹੁਣ ਐਂ ਕਹੀ ਜਾਵੇ ਵੀ ਅੰਗੂਰ ਬਹੁਤ ਲੱਗੇ ਵੇ ਵੇਲ ਨੂੰ ਉਹਦੇ, ਬੱਲੇ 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 ਹੈ, ਐਂ ਕਹੀ ਜਾਵੇ ਗਟਾਣੂਆਂ ਨੂੰ ਇਹ।
ਹੈ ਕਟਾ
ਮੈਂ ਕਿਹਾ ਇੱਕ ਤਾਂ ਟਾਹਣਾ ਆ ਵੱਢਣਾ ਪੈਣਾ ਆਪਾਂ ਨੂੰ, ਕਿਉਂ ਉਹ ਤਾਰੋਂ ਲੱਗ ਜਾਣਾ।
ਵੜ ਦੇਣੇ।
ਓਕੇ ਜੀ,
ਠੀਕ ਹੈ ਜੀ, ਇੱਕ ਇਹਦੀਆਂ ਟਾਹਣੀਆਂ ਜੀ ਤੋੜ ਦੇਣੀ ਬਸ।
ਇੱਕ ਆ ਵੱਢ ਦੋ ਹੁਣ ਤਾਂ ਮਹੀਨੇ ਦੇ ਵਿੱਚ ਇਹਨਾਂ ਨੂੰ ਤਾਰਾਂ ਲੱਗਣਾ ਹੀ ਹੈ।
ਨਹੀਂ ਨਹੀਂ, ਹਾਂ ਹਾਂ
ਪੀੜੀ ਦੀ ਮੌਜ ਹੈ, ਪੀੜੀ ਦੀ ਮੌਜ ਹੈ।
ਹੈਂ ਪੀੜੀ ਦੀ ਮੌਜ ਆ ਭਾਈ ਕਹਿੰਦਾ।
ਮੈਂ
ਹਾਂ ਹਾਂ, ਪੀੜੀ ਦੀ ਮੌਜ ਆ, ਕਿਤੇ ਵਕਤ ਨਹੀਂ ਲੱਤ ਪਰ ਆਉਂਦਾ ਨਾ ਫਿਰ।
ਹਾਂ ਠੀਕ ਨੀ। ਮੈਂ ਕਿਹਾ ਪਪੀਤਾ ਕੋਈ ਪੱਕਿਆ, ਪਪੀਤੇ ਵਾਲਾ ਕੰਮ ਔਖਾ ਹੈਗਾ ਹੈਂ।
ਕਿਹਾ ਹੌਲੀ ਹੌਲੀ ਪੱਕੂਗੇ।
ਲੈ ਬਾਈ ਹੁਣ ਉੱਥੇ ਰਹਿ ਗਈ ਥੋੜੀ ਜਿਹੀ ਖੱਬਲ ਦੀ ਸਫਾਈ ਬਸ।
ਉੱਧਰ ਵੀ ਕਰਤਾ ਮੈਂ ਸਾਹਿਬ, ਉੱਧਰ ਵੀ ਕਰਨਾ ਪੈਣਾ ਇਹ ਖੱਪੜ।
ਹਾਂ ਨਿੰਬੂ ਦੇਖ ਲੈ ਕਾਰਚੀ ਐਨ ਪਿਆ ਫਲਿਆ ਹੈਂ,
ਨਿੰਬੂ ਤਾਂ ਬਹੁਤ ਹੈ ਜੀ, ਨਿੰਬੂ ਤਾਂ ਵਾਧੂ ਆ।
ਸਿਆਲ ਚ ਪੱਕੂਗਾ।
ਨਿੰਬੂ ਵਾਧੂ ਆ ਹਨਾ,
ਨਿੰਬੂ ਨੂੰ ਲੱਗੀਆਂ ਮਿਰਚਾਂ।
ਇਹਦੇ ਥੱਲੇ ਨਾ ਪਤਾ ਕੀ ਕਰਨਾ ਹੁਣ ਆਪਾਂ ਨੇ, ਇਹਦੇ ਥੱਲੇ ਨਾ ਸਪੋਰਟਾਂ ਦੇਣੀਆਂ ਬਈ ਜਿਹੜੇ ਧਰਤੀ 'ਤੇ ਲਾ ਕੇ ਗਲਣ।
ਪਰ ਇੰਨਾ ਹਾਂ
ਹਾਂਜੀ, ਉਹ ਗਲੇ ਹੋਏ ਪੱਕੂਗੇ।
ਹਾਂ
ਇਹ ਵੀ ਹੈ ਬਾਈ, ਸਹੀ ਗੱਲ ਹੈ।
ਗਲਦੇ ਆ ਜੀ, ਗਲਦੇ ਆ, ਮੈਂ ਦੇਖੇ।
ਉਹ ਟਾਇਰ ਕੱਢ ਹੋਇਆ ਬੈਠਾ ਉਹ
ਉਹ ਡੰਡਾ ਲਾ ਕੇ ਲਾਇਆ ਹੋਇਆ 12 ਸਿੰਘੇ ਦਾ, 12 ਸਿੰਘੇ ਦਾ।
ਤੋਰੀ ਜੀ। ਤੇਰੇ 12 ਸਿੰਘੇ ਦਾ ਨਾਮ ਲੰਦਾ ਦੇਖ ਲਾ, ਉਹਦਾ ਕਹਿੰਦਾ 12 ਸਿੰਘੇ ਦਾ ਡੰਡਾ ਹੈਂ।
ਉਹੀ ਆ ਜਿਹੜਾ ਚੱਲਦਾ
ਠੀਕ ਨੀ। ਲੈ ਭਾਈ ਆ ਵੀ ਛੋਟੇ ਛੋਟੇ ਪੱਤਿਆਂ ਵਾਲਾ ਬੂਟਾ, ਲੋ ਬਾਈ ਚੱਲੀ ਜਾਂਦਾ।
ਨਿੰਬੂ ਬਹੁਤ ਆ ਆਪਣੀ ਮਹਾਰਾਜ ਦੀ ਕਿਰਪਾ, ਸਾਰਾ ਕੁਝ ਹੋ ਜਾਂਦਾ।
ਇੱਧਰ ਵੀ ਬਾਈ ਚੱਲ ਰਿਹਾ ਨਦੀ ਜਸਵੀਰ ਬਾਈ ਦੇ ਖੇਤ ਦੇ ਸਾਹਮਣੇ ਤੇ 3 ਕੁ ਕਿੱਲਿਆਂ ਰਹਿ ਗਈ, ਉੱਥੇ ਵੀ ਬਾਈ ਬੰਦ ਦਾ ਕੰਮ ਚੱਲਦਾ ਮਾਰੋ ਮਾਰ।
ਔਰ ਮੈਂ ਕਹਿੰਦਾ ਉਰੇ ਮਿੱਟੀ ਮਿੱਟੀ ਦਿਖਣੀ ਸੀ ਸਿਰੇ ਤੱਕ।
ਠੀਕ ਨੀ ਬਾਈ, ਇਹ ਬਹੁਤ ਨੀਵੀਂ ਆ ਨਦੀ ਉਰੇ ਤੇ ਸਾਡੇ ਬਹੁਤ ਉੱਚੀ ਆ ਜ਼ਮੀਨ ਆ। ਦੇਖ ਲਓ ਅਸੀਂ ਨਦੀ ਤੇ ਜਿੱਥੇ ਉਰੇ ਖੜੇ ਆ ਘੱਟੋ ਘੱਟ ਵੀ 20 ਫੁੱਟ ਨੀਵੇਂ ਖੜੇ ਆ, 1.5 ਕਿੱਲਾ ਉਰੇ ਤੇ ਇੰਨੀ ਸਾਹਮਣੇ ਨਦੀ ਉੱਚੀ ਆ ਸਾਡੇ ਪਿੰਡ ਵਾਲੀ।
ਮੈਂ ਉਹਨਾਂ ਦੇ ਬੂਟੇ ਮੈਂ ਝਾੜ ਕੇ ਉਹਨਾਂ 5-10 ਬੂਟੇ ਗਿਰ ਗਿਆ, ਫਿਰ 3 ਮਹੀਨੇ ਅਗਲੇ ਨੇ ਕਹਿਣਾ ਮੈਨੂੰ ਬਹੁਤ, ਫਿਰ ਉਹਦਾ ਫਾਇਦਾ ਨਹੀਂ।
ਆਹ ਨਦੀ ਦਾ ਬੰਨ ਆ ਜਾਂਦਾ ਬਾਈ, ਆਹ ਸਾਹਮਣੇ ਮੇਨ ਰੋਡ ਲੰਘ ਗਿਆ। ਠੀਕ ਹੈ ਜੀ, ਬਾਕੀ ਚਲੋ ਚੱਲੀ ਜਾਂਦਾ ਬਾਈ, ਸਾਰਾ ਹੀ ਕੰਮ ਆ ਨਾ।
ਨਾ ਨਾ ਕੋਈ ਚੱਕਰ ਨਹੀਂ, ਮੈਂ ਤਾਂ ਕੁਛ ਨਹੀਂ ਕਹਿੰਦਾ, ਬਸ ਮੈਂ
ਹੈਂ
ਮੀਂਹ ਆ ਗਿਆ ਤਾਂ
ਵੀ ਮੀਂਹ ਆ ਗਿਆ ਤਾਂ ਮੈਂ ਕਿਹਾ ਮੈਂ ਬੁੱਢੇ ਮੈਂ ਕੁਛ ਨਹੀਂ ਕਹਿੰਦਾ, ਮੈਂ ਤਾਂ ਘਰ ਦਾ ਬੰਦਾ, ਮੇਰਾ ਤਾਂ ਕੋਈ ਫਿਕਰ ਹੀ
ਮੀਂਹ ਨੂੰ ਅੰਦਰ ਬਹਿ ਜਾ, ਆ ਜਾਓ ਆ ਜਾਓ ਆ ਜਾਓ, ਪੱਖੇ ਚੱਲਦੇ ਆ।
ਚਾਹ ਠੰਡੀ ਹੋ ਜਾਣੀ ਤੁਹਾਡੀ।
ਚਾਹ ਪੀ ਯਾਰ ਬਾਈ, ਮੈਂ ਕਹਿੰਦਾ ਆ ਚਾਹ ਵੀ ਖੋਲਤੀ, ਅਸੀਂ ਤਾਂ ਤੈਨੂੰ ਗੱਲੀ ਬਾਤੀ ਪਾ ਲਿਆ।
ਕੋਈ ਗੱਲ। ਤੁਸੀਂ ਪੀਓ ਯਾਰ, ਤੁਸੀਂ ਪੀਓ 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 ਪੀਓ।
ਨਹੀਂ, ਅਸੀਂ ਪੀ ਕੇ ਆਏ ਆ ਬਾਈ।
ਰੱਜੇ
ਨਹੀਂ ਨਹੀਂ ਨਹੀਂ, ਉਹ ਪੀਓ ਪੀਓ।
ਪਾ ਮੈਂ ਪਾ, ਠੀਕ ਨੀ। ਲੋ ਬਾਈ, ਅਸੀਂ ਤਾਂ ਉਰੇ ਬਹਿ ਗਏ ਆਰਾਮ ਨਾਲ, ਠੀਕ ਨੀ, ਆਪਣਾ ਕੰਮੀ ਲੱਗੇ ਹੋਏ ਆ। ਆਹ ਟੋਟਾ ਭਰਿਆ ਪਿਆ ਬੋਤਲਾਂ ਦਾ, ਖਾਲੀਆਂ ਦਾ ਹੈ।
ਵੇਚਣਾ ਕਬਾੜਿਆਂ ਦਾ।
ਠੀਕ ਆ, ਡਿਸਪੋਜ਼ ਦੂਈ ਆ ਤੇਰਾ, ਪਾਣੀ ਵਾਲੀਆਂ ਬੋਤਲਾਂ ਸਾਰੀਆਂ ਹੀ ਹੈ ਨਾ।
ਹਾਂਜੀ ਹਾਂਜੀ।
ਚਲੋ ਬਾਕੀ ਬਾਈ ਆ ਮੈਂ ਕਿਤੇ ਘਰ ਤੇ ਆਏ ਤੇ ਬੂਟੇ ਸਾਰੇ, ਠੀਕ ਨੀ, ਜਿੰਨੇ ਵੀ ਹੈ ਦੇਖ ਲਓ।
ਨਾ
ਜਦੋਂ ਮਕਾਨ ਪਾਉਣ ਲੱਗਿਆ ਤਾਂ ਜਸਵੀਰ ਬਾਈ ਟਰੈਕਟਰ ਪਰ ਲੱਦ ਕੇ ਗਮਲੇ ਛੱਡ ਕੇ ਗਏ ਤੇ ਬਾਈ ਸਾਰੇ ਉਰੇ ਆ। ਹੌਲੀ ਹੌਲੀ ਹੋ ਗਿਆ ਘਰ ਘਰ, ਹਾਂ ਘਰ ਤਾਂ ਨਵੀਂ ਆਹ ਚੱਕ ਲੈ ਜੀ, ਠੀਕ ਨੀ।
ਤਾਂ ਨਵੇਂ ਹੀ ਆਏ ਆ ਬੂਟੇ ਹੁਣ।
ਇਹ ਬਸ ਧਰਤੀ ਚਲਾ ਦੀ ਇਹਨੂੰ।
ਕੁਛ ਨਹੀਂ ਜੀ, ਜੜਾਂ ਤਾਂ ਨਹੀਂ ਨਿਕਲਣੀਆਂ, ਜੜਾਂ ਜੜਾਂ ਨਿਕਲਦੇ ਫਿਰ।
ਹੈਂ? ਨਾ ਨਾ, ਗਮਲਾ ਭੰਨ ਹੋਣਾ ਇਹ, ਇਹ ਜੜ ਨਹੀਂ ਨਿਕਲਣੀ।
ਨਾ ਇਕਣਾ
ਨਹੀਂ ਨਹੀਂ ਬੁੱਢੇ, ਵੱਡੇ ਦੇ ਨਾ ਖਰਾਬ ਹੋ ਜਾਣਾ ਤੇਰਾ।
ਹਾਂ
ਇਹਦਾ ਗਮਲਾ ਹੀ ਭੰਨ ਕੇ ਨਿਕਲਣਾ ਇੱਕ ਨੇ ਟੋਆ ਕੱਢ ਲਾ, ਟੋਆ ਕੱਢ ਕੇ ਇਦਾਂ ਹੀ ਹੈ ਵਿੱਚ।
ਠੀਕ ਨੀ। ਪਤਾ ਕਿਆ ਗੱਲ ਹੈ ਮਹਿਕ, ਇਹ ਤਾਂ ਉਹ ਹੋਣਾ ਹੈ ਬਸ ਲਿਜਾ ਕੇ ਗਮਲਾ ਭੰਨ ਹੋਣਾ, ਮਿੱਟੀ 'ਚ ਗੱਡ ਹੋ ਜਾਣਾ।
ਆਹ ਜੜਾਂ ਨਹੀਂ ਨਿਕਲਣੀਆਂ
ਹਾਂ, ਇਹ ਆਪਾਂ ਨੂੰ ਨਹੀਂ ਪਤਾ, ਨਿਕਲ ਸਕਦੀ ਹੈ। ਚਲੋ ਬਾਈ ਆਹ ਜਿਹੜਾ ਨਿਕਲ ਸਕਦੀਆਂ, ਪਰ ਇਹ ਹੁਣ ਨਰਸਰੀ ਵਾਲਿਆਂ ਨੂੰ ਜ਼ਿਆਦਾ ਪਤਾ। ਚਲੋ ਬਾਈ ਚੱਲ ਰਿਹਾ ਕੰਮ ਸਾਰੇ। ਚਲੋ।
ਤਾਂ ਲੈਣੇ ਸਾਰੀ ਟੇਢੀ।